ਤੇ ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੱਸਾਂਗੇ ਆਪਾਂ ਬਾਂਹ ਤੇ ਨਿਸ਼ਾਨ ਕਿਸ ਤਰ੍ਹਾਂ ਲਗਾਉਣੀ ਫਿਟਿੰਗ ਲਈ, ਠੀਕ ਹੈ। ਪਹਿਲਾਂ ਬਾਂਹ ਤੇ ਆਪਾਂ ਪਾਈਪਿੰਗ ਲਾ ਕੇ ਇਸ ਤਰ੍ਹਾਂ ਰੱਖ ਲਿਆ, ਠੀਕ ਹੈ। ਬਿਲਕੁਲ ਇੱਕੋ ਜਿਹੀ ਆਪਾਂ ਇੱਧਰੋਂ ਕਰਕੇ ਰੱਖ ਕੇ ਤੇ 5 ਇੰਚ ਆਪਾਂ ਜਿਹੜੀ ਬਾਂਹ ਦੀ ਮੂਹਰੀ ਖੁੱਲ੍ਹੀ ਰੱਖਣੀ ਹੈ, ਠੀਕ ਹੈ। ਉਸ ਤੋਂ ਬਾਅਦ ਆਪਣੇ ਕੋਲੇ ਜੇ ਨਾਪ ਲਿਆ ਹੋਇਆ ਤਾਂ ਆਪਾਂ ਉਹਦਾ ਨਾਪ ਉਸ ਤਰ੍ਹਾਂ ਲੈ ਲੈਣਾ ਵੀ ਕਿੰਨੇ ਇੰਚ ਤੋਂ ਆਪਾਂ ਇਹਦਾ ਨਾਪ ਲਿਆ। ਜੇ ਤੁਹਾਡੇ ਕੋਲੇ ਨਾਪ ਨਹੀਂ ਹੈ ਤਾਂ ਤੁਸੀਂ ਇਸ ਤਰ੍ਹਾਂ ਇੱਥੋਂ 10.5 ਦੇ ਕਰੀਬ ਜਾਂ 11 ਤੇ ਨਿਸ਼ਾਨ ਲਗਾ ਲੈਣਾ ਇਸ ਤਰ੍ਹਾਂ। ਇਹ ਆਪਾਂ ਇੱਥੇ 6 ਇੰਚ ਲਗਾਵਾਂਗੇ, ਠੀਕ ਹੈ। ਇੱਥੇ ਜਿਹੜਾ ਇਹ ਨਿਸ਼ਾਨ ਲਗਾਉਣਾ, ਇਹ ਆਪਾਂ ਜਿੰਨੀ ਆਪਾਂ ਮੋਢੇ ਦੀ ਗੋਲਾਈ ਦਾ ਨਿਸ਼ਾਨ ਆ ਲਗਾਉਣ ਲਈ ਨਿਸ਼ਾਨ ਲਗਾਏ, ਉੱਥੋਂ ਆਪਾਂ 2 ਇੰਚ ਘੱਟ ਕਰ ਲੈਣਾ, ਠੀਕ ਹੈ। ਜਿਵੇਂ ਇੱਥੇ ਆਪਾਂ ਮਿਣਦੇ ਹਾਂ, ਇੱਥੇ 8 ਇੰਚ ਆਪਣੀ ਮੋਢੇ ਦੀ ਗੋਲਾਈ ਦਾ ਨਿਸ਼ਾਨ ਇੱਥੇ ਲਗਾਇਆ ਹੋਇਆ, ਠੀਕ ਹੈ, ਇਸ ਤਰ੍ਹਾਂ। ਤੇ 8 ਇੰਚ ਇੱਥੇ ਨਿਸ਼ਾਨ ਲਗਾਇਆ, ਇੱਥੇ ਆਪਾਂ 2 ਇੰਚ ਘਟਾ ਕੇ ਜਿਹੜਾ ਇਹ ਨਿਸ਼ਾਨ ਲਗਾ ਲੈਣਾ ਤੇ ਤੁਹਾਡੀ ਹਰੇਕ ਸਾਈਜ਼ ਦੇ ਵਿੱਚ ਜਿਹੜੀ ਫਿਟਿੰਗ ਆ ਉਹ ਵਧੀਆ ਆਊਗੀ, ਠੀਕ ਹੈ। ਤੇ ਇੱਥੋਂ ਆਪਾਂ ਜਿਹੜਾ ਨਿਸ਼ਾਨ ਲਗਾਇਆ, ਹੁਣ ਆਪਾਂ ਜਿਹੜੀ ਇੱਥੋਂ ਨਿਸ਼ਾਨ ਲਗਾਉਣਾ, ਇਹ ਆਪਾਂ ਜਿਹੜਾ ਕਮੀਜ਼ ਦੀ ਆਪਣੀ ਸਿਲਾਈ ਲਗਾਈ ਹੋਈ ਹੈ ਫਿਟਿੰਗ ਵਾਲੀ, ਉਹਦੇ ਨਾਲ ਮਿਣਨਾ, ਠੀਕ ਹੈ। ਇਸ ਤਰ੍ਹਾਂ ਚਾਹੇ ਤੁਸੀਂ ਇੰਚੀ ਟੇਪ ਦੇ ਨਾਲ ਇਹਨੂੰ ਇਸ ਤਰ੍ਹਾਂ ਸਿੱਧਾ ਕਰਕੇ ਮਿਣ ਲਓ ਤੇ ਨਹੀਂ ਤੁਸੀਂ ਇਸ ਤਰ੍ਹਾਂ ਜਿਹੜੀ ਸਿਲਾਈ ਹੈ ਉਹਨੂੰ ਉੱਪਰ ਕੱਢ ਲੈਣਾ ਤੇ ਇਸ ਤਰ੍ਹਾਂ ਇਹਨੂੰ ਨਿਸ਼ਾਨ ਲਗਾ ਲੈਣਾ, ਠੀਕ ਹੈ। ਬਿਲਕੁਲ ਇਸ ਤਰ੍ਹਾਂ ਨਿਸ਼ਾਨ ਲਗਾ ਲੈਣਾ ਖਿੱਚ ਕੇ। ਜੇ ਤੁਸੀਂ ਇਹਨੂੰ ਨੋਰਮਲ ਜਿਹਾ ਰੱਖ ਕੇ ਲਗਾਓਗੇ, ਠੀਕ ਹੈ, ਆਮ ਇਸ ਤਰ੍ਹਾਂ ਨੋਰਮਲ ਜਿਹਾ ਰੱਖ ਕੇ ਲਗਾਓਗੇ ਤੇ ਇੱਥੇ 2-3 ਪੁਆਇੰਟ ਜਿਹੜਾ ਆਪਾਂ ਵੱਧ ਕਰਕੇ ਲਾਉਣਾ। ਜੇ ਤੁਸੀਂ ਇਹਨੂੰ ਬਿਲਕੁਲ ਐਂ ਖਿੱਚ ਕੇ ਨਿਸ਼ਾਨ ਲਗਾਓਗੇ ਤੇ ਇਹ ਪੂਰਾ ਨਿਸ਼ਾਨ ਲਗਾ ਲੈਣਾ, ਠੀਕ ਹੈ, ਇਸ ਤਰ੍ਹਾਂ। ਤੇ ਹੁਣ ਆਪਾਂ ਇਹਨਾਂ ਸਿਲਾਈਆਂ ਨੂੰ ਆਪਸ ਨਿਸ਼ਾਨਾਂ ਨੂੰ ਆਪਸ ਵਿੱਚ ਮਿਲਾ ਲੈਣਾ ਇਸ ਤਰ੍ਹਾਂ। ਤੇ ਹੁਣ ਆਪਾਂ ਲਗਾਵਾਂਗੇ ਸਿਲਾਈ, ਇੱਥੋਂ ਡਬਲ ਕਰ ਲਾਂਗੇ। ਇੱਥੋਂ ਆ ਕੇ ਵੀ ਆਪਾਂ ਡਬਲ ਕਰ ਲਾਂਗੇ, ਠੀਕ ਹੈ। ਇਸ ਤਰ੍ਹਾਂ ਆਪਣੀ ਬਾਂਹ ਦੀ ਜਿਹੜੀ ਫਿਟਿੰਗ ਦੀ ਸਿਲਾਈ ਆ ਉਹ ਆਪਾਂ ਲਾ ਸਕਦੇ ਹਾਂ, ਠੀਕ ਹੈ ਜੀ।